ਜਿਸ ਸਲੀਬ ਦੇ ਉੱਤੇ ਪ੍ਰਭੂ ਯਿਸੂ ਮਸੀਹ ਨੇ ਆਪਣੀ ਜਾਨ ਦਿੱਤੀ ਨਾ, ਉਸ ਸਲੀਬ ਦਾ ਇਤਿਹਾਸ ਕੀ ਹੀ ਕਿ ਜਦੋਂ ਰੋਮ ਦੀ ਸਰਕਾਰ ਹੀ ਤੇ ਜਦੋਂ ਕੋਈ ਵੀ ਇਨਸਾਨ ਚਾਹੇ ਕੋਈ ਖੂਨ, ਗਲਤੀ, ਗੁਨਾਹ, ਕਿਸੇ ਵੀ ਤਰੀਕੇ ਦਾ ਅਪਰਾਧ ਕਰਦਾ ਹੈ ਤੇ ਉਹਨੂੰ ਸਲੀਬ ਦੇ ਉੱਤੇ ਚੜਾ ਕੇ ਤੇ ਮਾਰਿਆ ਜਾਂਦਾ ਹੈ। ਹਾਲੇਲੂਇਆ। ਬੜੀ ਭਿਆਨਕ ਮੌਤ ਹੀ ਸਲੀਬ ਦੀ ਜਿਹੜੀ ਦਿੱਤੀ ਜਾਂਦੀ ਇਨਸਾਨ ਨੂੰ। ਪਰ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਨੇ ਇੱਕ ਇਨਸਾਨ ਦੀ ਖਾਤਰ, ਇੱਕ ਉਸ ਮਨੁੱਖ ਦੀ ਖਾਤਰ ਜਿਸ ਨੂੰ ਉਹਨੇ ਆਪਣੇ ਸਰੂਪ ਤੇ ਬਣਾਇਆ, ਉਸ ਮਨੁੱਖ ਦੀ ਖਾਤਰ ਪ੍ਰਭੂ ਨੇ ਉਸ ਸਲੀਬ ਦੀ ਮੌਤ ਨੂੰ ਆਪਣੇ ਉੱਤੇ ਲਿਆ। ਕਿਸ ਕਰਕੇ ਲਿਆ? ਤਾਂ ਕਿ ਉਹ ਇਨਸਾਨ ਜੋ ਉਹਦੇ ਸਰੂਪ ਦੇ ਉੱਤੇ ਬਣਿਆ, ਉਹਨੂੰ ਬਚਾ ਸਕੇ। ਵੇਖੋ ਭੈਣ ਭਰਾਓ, ਪਹਿਲਾਂ ਸਲੀਬ ਤੋਂ ਲੋਕ ਡਰਦੇ ਸੀ, ਕੰਬਦੇ ਸੀ ਇਸ ਸਜ਼ਾ ਤੋਂ, ਪਰ ਵੇਖੋ ਹੁਣ ਜਦੋਂ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਜਾਨ ਦੇ ਦਿੱਤੀ ਆ ਤੇ ਖੁਦਾ ਨੇ ਇਹਨੂੰ ਸਰਾਪ ਦੇ ਵਿੱਚੋਂ ਬਦਲ ਕੇ ਤੇ ਬਰਕਤ ਦੇ ਵਿੱਚ ਬਦਲੀ ਕਰ ਦਿੱਤਾ ਹੈ। ਪਹਿਲਾਂ ਲੋਕ ਡਰਦੇ ਸੀ, ਅੱਜ ਲੋਕ ਵੇਖੋ ਗਲੇ ਦੇ ਵਿੱਚ ਪਾ ਕੇ ਸਲੀਬ ਤੇ ਫਿਰਦੇ ਨੇ। ਆਹ ਸਲੀਬ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਚੱਲਦੇ ਨੇ। ਆਹ ਸਲੀਬ ਨੂੰ ਆਪਣੇ ਕੋਠਿਆਂ ਦੇ ਉੱਤੇ, ਚਰਚਾਂ ਦੇ ਉੱਤੇ, ਹਰ ਜਗ੍ਹਾ ਤੇ ਵੇਖੋ ਸਲੀਬ ਹੀ ਸਲੀਬ ਨਜ਼ਰ ਆਉਂਦੀ ਹੈ। ਵੇਖੋ, ਇਹ ਨੇ ਜਿੰਦਾ ਖੁਦਾ ਦੀ ਕੀ ਸਾਮਰਥ ਕਿ ਹਰ ਇੱਕ ਉਸ ਸਰਾਪ ਨੂੰ ਪ੍ਰਭੂ ਨੇ ਬਰਕਤ ਦੇ ਵਿੱਚ ਬਦਲੀ ਕਰਕੇ ਰੱਖ ਦਿੱਤਾ। ਹਾਲੇਲੂਇਆ। ਜਿਸ ਸਲੀਬ ਦੇ ਕੋਲ, ਜਿਸ ਸਲੀਬ ਦੀ ਸਜ਼ਾ ਤੋਂ ਇਨਸਾਨ ਡਰਦਾ ਸੀ, ਉਸੇ ਸਲੀਬ ਦੀ ਸਜ਼ਾ ਨੂੰ ਉਹਨੇ ਆਪਣੇ ਉੱਤੇ ਲੈ ਕੇ ਤੇ ਸਾਰੀ ਦੁਨੀਆ ਦੇ ਲਈ ਇੱਕ ਛੁਟਕਾਰਾ ਰੱਖ ਦਿੱਤਾ। ਹਾਲੇਲੂਇਆ। ਅੱਜ ਵੇਖੋ, ਜਿੱਥੇ ਵੀ ਕਿਤੇ ਸਲੀਬ ਨਜ਼ਰ ਆਊਗੀ, ਉੱਥੇ ਹੀ ਇਨਸਾਨ ਸਮਝ ਲੈਂਦਾ ਆ ਕਿ ਇਹ ਲੋਕ ਕ੍ਰਿਸਚਨ ਨੇ, ਇਹ ਲੋਕ ਯਿਸੂ ਮਸੀਹ ਨੂੰ ਮੰਨਣ ਵਾਲੇ ਨੇ। ਹਾਲੇਲੂਇਆ। ਕਿਉਂਕਿ ਨਿਸ਼ਾਨ ਖੁਦਾ ਨੇ ਆਪਣਾ ਇੱਕ ਨਵੇਂ ਨੇਮ ਦਾ ਰੱਖ ਦਿੱਤਾ। ਹਾਲੇਲੂਇਆ। ਵੇਖੋ, ਅੱਜ ਵੀ ਬਹੁਤ ਸਾਰੇ ਭੈਣ ਭਰਾ ਨੇ ਜਿਨ੍ਹਾਂ ਨੂੰ ਕਈ ਵੇਲੇ ਦਰਸ਼ਨਾਂ ਦੇ ਵਿੱਚ ਖੁਦਾ ਦੀ ਸਲੀਬ ਹੀ ਨਜ਼ਰ ਆਉਂਦੀ ਹੈ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਸਲੀਬ ਦੀ ਕਥਾ ਤੇ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਨੇ ਮੂਰਖਤਾਈ ਆ, ਪਰ ਸਾਡੇ ਭਾਣੇ ਜਿਹੜੇ ਬਚਾਏ ਜਾਂਦੇ ਆ ਉਹ ਪਰਮੇਸ਼ਰ ਦੀ ਕੀ ਆ? ਸਾਮਰਥ ਆ। ਉਹਦੇ ਦੁਆਰਾ ਕੀ ਆ? ਮੁਕਤੀ ਆ। ਸੋ ਵੇਖੋ ਭੈਣ ਭਰਾਓ, ਇਹ ਉਹਦੀ ਸਾਮਰਥ ਆ ਕਿ ਜਿਸ ਸਰੀਰ ਨੂੰ ਉਹਨੇ ਸਲੀਬ ਤੇ ਲੈ ਕੇ ਗਿਆ, ਉਹ ਸਲੀਬ ਨੂੰ ਹੀ ਬਰਕਤ ਦੇ ਵਿੱਚ ਬਦਲੀ ਕਰਕੇ ਰੱਖ ਦਿੱਤਾ। ਹਾਲੇਲੂਇਆ। ਤੇ ਭੈਣ ਭਰਾਓ, ਜੇ ਉਹ ਸਲੀਬ ਦੇ ਉੱਤੇ ਜਾ ਕੇ ਸਲੀਬ ਨੂੰ, ਸ਼ਰਾਪ ਨੂੰ ਬਰਕਤ ਵਿੱਚ ਬਦਲੀ ਕਰਕੇ ਤਾਕਤ ਰੱਖਦਾ ਹੈ, ਤੁਹਾਨੂੰ ਵੀ ਉਹ ਬਦਲੀ ਕਰਨ ਦੀ ਤਾਕਤ ਰੱਖਦਾ ਹੈ। ਇਸ ਕਰਕੇ ਵੇਖੋ, ਉਹ ਸਲੀਬ ਦੇ ਵੱਲ ਵੇਖਦੇ ਰਹੋ। ਵਚਨ ਦੇ ਵਿੱਚ ਲਿਖਿਆ, ਜਿੰਨੇ ਉਹਦੇ ਵੱਲ ਤੱਕਦੇ ਨੇ, ਸਲੀਬ ਦੇ ਵੱਲ ਤੱਕਦੇ ਨੇ, ਉਹ ਕਦੇ ਵੀ ਸ਼ਰਮਿੰਦੇ ਨਹੀਂ ਹੁੰਦੇ। ਹਾਲੇਲੂਇਆ। ਤੋ ਵੇਖੋ, ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।